ਉੱਠ ਗਏ ਜੀ ਆਪਾਂ ਅੱਜ 6:30 ਵਜੇ। ਚਾਹ ਪਾਣੀ ਬਣਾ ਕੇ ਤੁਹਾਨੂੰ ਮਿਲਦੇ ਆ ਮਾੜਾ ਜਿਹਾ ਹੁਣ। ਸੁਰਤ ਜੀ ਚ ਆ ਕੇ, ਹਾਲੇ ਤਾਂ ਸੁਰਤ ਤੋਂ ਬਾਹਰ ਜੋ ਫਿਰਦੇ ਆ। ਰਾਤ ਪਾਵਰ ਬੈਂਕ ਚਾਰਜ ਲਾਈ ਸੀਗੀ ਤੇ ਹੁਣ ਜਾ ਕੇ ਦੇਖੀ ਤੇ ਉਹੀ ਗੱਲ ਹੋ ਗਈ। ਉਹ ਤੁਹਾਨੂੰ ਪਤਾ ਹੀ ਆ ਵੀ ਕਿਹੜੀ ਗੱਲ ਹੋ ਗਈ ਹੋਣੀ ਆ। ਚਾਰਜ ਲਾਈ ਸੀਗੀ, ਚਾਰਜ ਤਾਂ ਲੱਗੀ ਸੀਗੀ, ਪਰ ਉਹ ਜਾਲੀ ਆ ਚਾਰਜਰ ਸੀਗਾ ਪਤੰਦਰ ਦਾ, ਇੱਕ ਟੱਕ ਸੀਗਾ ਰਾਤ, ਉਹ ਵੀ ਉਡਾਤਾ ਇਹਨੇ ਪਤੰਦਰਾਂ ਨੇ। ਦੇਖਦੇ ਆ ਹੁਣ ਵੀ ਹਲੇ 6:30 ਹੋਏ ਆ, ਵੱਧ ਤੋਂ ਵੱਧ 8:30 ਵਜੇ ਚੱਲ ਵੜਾਂਗੇ। ਅੱਗੇ 9:30 ਵਜੇ ਚੱਲਦੇ, ਘੰਟਾ ਪਹਿਲਾਂ ਹੋ ਜਾਂਗੇ। ਅੱਜ ਸਲਾਹ ਤਾਂ ਸੀਗੀ ਵੀ 7 ਵਜੇ ਨਿਕਲਾਂਗੇ, ਪਰ ਹੁਣ ਦੂਜੀ ਵੀ ਡਾਊਨ ਪਈ ਪਾਵਰ ਬੈਂਕ ਤੇ ਆਪਣੇ ਲਈ ਪਹਿਲੀ ਵੀ ਆਹ ਜਿਹੜੀ ਦੂਜੀ, ਇਹ ਵੀ ਡਾਊਨ ਹੋ ਗਈ ਆ। ਹੁਣ ਚਾਰਜ ਕਰਕੇ ਇਹਨੂੰ 8:30 ਕੁ ਵਜੇ ਚੱਲਾਂਗੇ, 8:30, 8 ਵਜੇ ਤੁਰਾਂਗੇ ਇੱਥੋਂ। ਓਨਾ ਟਾਈਮ ਫੇਰ ਸੌਂਦੇ ਆ ਹੁਣ, ਹੋਰ ਕੀ ਕਰ ਸਕਦੇ ਆ। ਨਹੀਂ ਚਾਹ ਚੂਹ ਬਣਾ ਕੇ ਪੀਂਦੇ ਆ, ਦੇਖਦੇ ਆ ਕੀ ਬਣਦਾ। ਸਤਿ ਸ੍ਰੀ ਅਕਾਲ ਜੀ। ਧਰ ਲਈ ਚਾਹ ਫਿਰ ਸਵੇਰੇ ਸਵੇਰੇ। ਸਮਾਂ 6:30 ਤੋਂ ਟੱਪ ਕੇ 7 ਵਜੇ ਦਾ ਹੋ ਗਿਆ। ਮਿੱਠੇ ਬਿਨਾਂ ਸਰੀਰ ਕਦੇ ਕਦੇ ਡਾਊਨ ਜਿਹਾ ਹੋ ਜਾਂਦਾ ਤੇ ਆਪਣਾ ਆਖਰੀ ਸਿਲੰਡਰ ਆ ਜਿਹੜਾ ਮੁੱਕ ਜਾਣਾ ਅੱਜ, ਤੇ ਉਸ ਤੋਂ ਬਾਅਦ ਆਪਣੇ ਕੋਲ ਇੱਕ ਰਹਿ ਜਾਣਾ ਆਹ ਵਾਲਾ, ਉਹ ਵਾਲਾ। ਦੇਖਦੇ ਕਿੰਨੀ ਕਾਢ ਕੱਢਦੇ ਆ। ਸਫ਼ਰ ਰਹਿ ਗਿਆ 750 ਦਾ, ਤੇ ਆਪਾਂ ਸੁੱਖ ਰੱਖੀਏ ਵੀ ਆਹ ਕਢਾ ਦੇ ਕਿਤੇ ਆਪਣਾ ਤੇ ਗਾਂਹ ਉੱਥੇ ਜਾ ਕੇ ਨਵਾਂ ਚੱਕ ਲਾਂਗੇ। ਕੇਰਾਂ ਮਿੱਠਾ ਇਹ 'ਚ ਪਾ ਲਿਆ, ਵਾਹਵਾ ਸਾਰਾ ਮਿੱਠਾ ਖਾ ਲਿਆ ਤੇ ਨਾਲ ਮਿੱਠਾ ਅੱਜ ਇਹ 'ਚ ਵੀ ਪਾ ਲੈਣਾ ਆਪਾਂ, ਜ਼ਰੂਰੀ ਆ ਇਹ। ਚਲੋ ਦੇਖਦੇ ਹਾਂ ਚਾਹ ਚੂਹ ਪੀ ਕੇ ਤੁਹਾਨੂੰ ਕੀ ਬਣਦਾ। ਜੇ ਸਾਹਮਣੇ ਮਾੜੀ ਤੁਸੀਂ ਨਿਗਾਹ ਮਾਰੋ ਤਾਂ ਬਹੁਤ ਸੋਹਣਾ ਮਾਹੌਲ ਬਣਦਾ, ਸਾਫ਼ ਜਿਹਾ ਮੌਸਮ ਤੇ ਸੋਹਣੇ ਜਿਹੇ ਪਹਾੜ ਸਵੇਰੇ ਸਵੇਰੇ। ਦੁਪਹਿਰ ਦਾ ਪਤਾ ਨਹੀਂ। ਫਿਲਹਾਲ ਸਾਈਕਲ ਤੇ ਬੈਗ ਲੱਦ ਦਿੱਤੇ ਆ ਤੇ ਇਸ ਤੋਂ ਬਾਅਦ ਵਾਰੀ ਟੈਂਟ ਇਕੱਠਾ ਕਰਨ ਦੀ। ਆਪਣੀ ਪਾਵਰ ਬੈਂਕ ਚਾਰਜ ਲੱਗੀ ਆ, ਸੋ ਚਾਰਜ ਕਰਕੇ 9, 9:30 ਵੱਜ ਹੀ ਜਾਣੇ ਫੇਰ ਆਪਾਂ ਨੂੰ ਅੱਜ ਕਰਦੇ ਕਰਾਉਂਦਿਆਂ ਨੂੰ। 6:30 ਵਜੇ ਉੱਠ ਗਏ, ਪਰ ਮੁੱਲ ਨਹੀਂ ਪਿਆ ਆਪਣੇ ਉੱਠਿਆਂ ਦਾ। ਉਹ ਆਪਣੀ ਗਲਤੀ ਤਾਂ ਨਹੀਂ, ਚਲੋ ਚਾਰਜਰ ਹੀ ਮਾੜਾ ਸੀ ਇਹਨਾਂ ਦਾ। ਹੁਣ ਬੁਰਸ਼ ਬੁਰਸ਼ ਜਿਹਾ ਕਰਕੇ ਹਟੇ ਆ, ਨਹਾ ਆਪਾਂ ਕੱਲ੍ਹ ਲਏ ਸੀਗੇ ਤੇ ਚੱਲਦੇ ਆ ਬਸ ਹੁਣ।
ਤਿਆਰੀ ਕਰਕੇ ਅਸਲੀ ਵੀ ਇਕੱਠਾ ਕੁੱਠਾ ਕਰਕੇ ਤੇ ਲਓ ਜੀ, ਸਮਾਂ ਹੋ ਗਿਆ ਪੂਰੇ 9 ਵਜੇ ਦਾ ਤੇ ਕਰ ਲਈਆਂ ਤਿਆਰੀਆਂ ਫਿਰ। ਪਾਵਰ ਬੈਂਕ ਤੇ ਤਿੰਨ ਕੁ ਟੱਕ ਹੋ ਗਏ ਆ ਤੇ ਤਿੰਨਾਂ ਟੱਕਾਂ ਨਾਲ ਆਪਣਾ ਦਿਨ ਲੰਘ ਜਾਣਾ ਵਧੀਆ ਮੇਰੇ ਹਿਸਾਬ ਨਾਲ ਤਾਂ, ਜਿੰਨਾ ਕੁ ਚਲਾਵਾਂਗੇ। ਦੇਖਦੇ ਆ ਫਿਰ ਕੀ ਕਹਿੰਦਾ। ਪਹਿਲਾਂ ਹੀ ਮੇਰੇ ਹਿਸਾਬ ਨਾਲ ਚੜ੍ਹਾਈਆਂ ਨਾਲ ਆਪਣਾ ਸਫ਼ਰ ਸ਼ੁਰੂ ਹੋਣਾ ਅੱਜ ਦਾ। 20 ਕੁ ਕਿਲੋਮੀਟਰ ਤੇ ਬਾਰਡਰ ਆ ਆਂਧਰਾ ਪ੍ਰਦੇਸ਼ ਦਾ ਤੇ ਉਸ ਤੋਂ ਬਾਅਦ ਕਰਨਾਟਕ ਸ਼ੁਰੂ ਹੋ ਜਾਣਾ। 20 ਕੁ ਕਿਲੋਮੀਟਰ ਤੇ ਜਾ ਕੇ ਜਿੱਦਾਂ ਚੇਤੇ ਚੇਤੇ ਰਿਹਾ ਤਾਂ ਵੀਡੀਓ ਬਣਾ ਲਾਂਗੇ, ਨਹੀਂ ਫਿਰ ਟੱਪ ਜਾਂਗੇ ਜਿਵੇਂ ਅੱਗੇ ਹੁੰਦਾ। ਵੈਸੇ ਤਾਂ ਯਾਦ ਆ ਵੀ ਬਾਰਡਰ ਤੇ ਆਪਾਂ ਵੀਡੀਓ ਬਣਾਵਾਂਗੇ, ਕੋਈ ਨਹੀਂ, ਪਹੁੰਚ ਕੇ 20 ਕੁ ਕਿਲੋਮੀਟਰ ਤੇ, ਬਾਹਲਾ ਨਹੀਂ ਹੈਗਾ। ਇੱਕ ਅੱਧੀ ਚਾਹ ਛਕਾਂਗੇ ਪਹਿਲਾਂ ਚੱਲ ਕੇ 10 ਕੁ ਕਿਲੋਮੀਟਰ ਤੇ। ਠੰਡਾ ਮੌਸਮ ਆ, ਜਿੰਨੀ ਕੁ ਵਾਟ ਨਿਕਲੀ ਕੱਢਦੇ ਗਾਣੇ ਲਾ ਕੇ ਸਵੇਰੇ ਸਵੇਰੇ। ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ ਨੂੰ ਸੁਣਦੇ ਹੋਏ ਦਿਨ ਸ਼ੁਰੂ ਕਰਾਂਗੇ ਆਪਾਂ। ਰੱਬ ਦਾ ਨਾਂ ਤਾਂ ਆਪਾਂ ਸਵੇਰੇ ਲੈ ਲਈਦਾ 5:30 ਵਜੇ ਉੱਠ ਕੇ ਭਾਈ। ਉਹ ਨਾ ਕਿਤੇ ਕਹਿ ਦਿਓ ਵੀ ਪਹਿਲਾਂ ਰੱਬ ਦਾ ਨਾਂ ਵੀ ਲੈ ਲਿਆ ਕਰ ਬਾਈ। ਉਹ ਲੈ ਲਈਦਾ ਬਾਈ ਅਸੀਂ ਚੁੱਪ ਚਪੀਤੇ, ਉਹ ਅਸੀਂ ਕੈਮਰਿਆਂ ਸਾਹਮਣੇ ਨਹੀਂ ਲੈਂਦੇ ਹੁੰਦੇ ਰੱਬ ਦਾ ਨਾਂ। ਤੇ ਆਜੋ ਚੱਲੀਏ ਫਿਰ। ਫਿਲਹਾਲ ਸਾਹਮਣੇ ਸੋਹਣਾ ਨਜ਼ਾਰਾ, ਪਹਾੜ ਨੇ ਇੱਧਰਲੇ ਪਾਸੇ ਤੇ ਇਹ ਵੀ ਪਹਾੜ ਨੂੰ ਕੱਟ ਕੇ ਇਹਨਾਂ ਨੇ ਪੰਪ ਖੜਾ ਕਰਤਾ ਭਾਈ ਇੱਥੇ। ਤੇ ਧੁੱਪ ਨੇ ਆਪਣਾ ਰੰਗ ਝਾੜਾ ਤਾ ਕੇਰਾਂ, ਪਰ ਕੋਈ ਚੱਕਰ ਨਹੀਂ। ਰਾਤ ਨਾਲ ਲਾਈਟਾਂ ਦਾ ਬਹੁਤ ਆਸਰਾ ਸੀਗਾ, ਦੋ ਤਿੰਨ ਕੁੱਤੇ ਕਾਤੇ ਜਿਹੇ ਫਿਰਦੇ ਰਹੇ, ਪਰ ਮੈਨੂੰ ਬਿੜਕ ਜੀ ਸੀਗੀ, ਮੈਂ ਕਿਹਾ ਚੱਲ ਕੋਈ ਨਹੀਂ, ਆ ਲੈਣ ਦੋ ਭਾਈ ਇਹਨਾਂ ਨੂੰ। ਚਲੋ ਜੀ ਚੱਲੀਏ, ਚੱਲੀਏ ਚੱਲੀਏ ਸ਼ੇਰਾ। ਚਲੋ ਜੀ, ਹਵਾ ਹਵਾ ਭਰ ਲਈ ਆ ਟਾਇਰਾਂ ਦੇ ਵਿੱਚ ਕੇਰਾਂ ਤਾਂ, ਬਾਕੀ ਦੇਖਦੇ ਆ। ਓਹੋ, ਕਿਆ ਸੋਹਣੇ ਨਜ਼ਾਰੇ ਨੇ ਆਂਧਰਾ ਪ੍ਰਦੇਸ਼ ਦੀ ਜਾਂਦੇ ਜਾਂਦੇ ਆ। ਤੇ ਇਹ ਆਪਾਂ ਨੂੰ ਸੋਹਣੇ ਸੋਹਣੇ ਨਜ਼ਾਰੇ ਮੇਰੇ ਹਿਸਾਬ ਨਾਲ ਅੱਜ ਹੀ ਦੇਖਣੇ ਆ। ਜਦੋਂ ਕਰਨਾਟਕ ਵੜ ਕੇ ਥੋੜਾ ਜਿਹਾ ਮਾਹੌਲ ਬਦਲੂਗਾ, ਦੇਖਦੇ ਆ ਕਿੱਦਾਂ ਦਾ ਬਦਲਦਾ। ਚੜ੍ਹਾਈਆਂ ਨਾਲ ਸਵੇਰ ਦੀ ਸ਼ੁਰੂਆਤ ਹੋਈ ਦਿਨ ਦੀ। ਤੇ ਸਾਹਮਣੇ ਮੇਰੇ ਹਿਸਾਬ ਨਾਲ ਸਕੂਲ ਬਣਿਆ ਹੋਇਆ ਸ਼ਾਇਦ ਕ੍ਰਿਸਚੀਅਨਿਟੀ ਦਾ ਬਣਿਆ ਮੇਰੇ ਹਿਸਾਬ ਨਾਲ ਕੋਈ, ਜਿਹੜੇ ਹਿਸਾਬ ਨਾਲ ਮੂਹਰੇ ਉਹ ਥੰਬ ਜਿਹਾ ਬਣਾਈ ਬੈਠੇ ਆ। ਖੈਰ ਆਜੋ ਚੱਲੀਏ ਕੇਰਾਂ ਵਾਟ ਨੇੜੇ ਕਰੀਏ ਮਾੜੀ ਮੋਟੀ, ਮਿਲਦਾ ਤੁਹਾਨੂੰ ਅੱਗੇ ਚੱਲ ਕੇ। ਸੋਹਣੀ ਗੱਲਬਾਤ ਦੇ ਨਾਲ ਸੋਹਣੇ ਨਜ਼ਾਰੇ ਨੇ ਸਵੇਰ ਦੇ। ਠੰਡੀ ਹਵਾ ਤੇ ਆਸੇ-ਪਾਸੇ ਪਹਾੜਾਂ ਨਾਲ ਘਿਰਿਆ ਹੋਇਆ ਸਾਰਾ ਆਂਧਰਾ ਪ੍ਰਦੇਸ਼। ਤੇ ਕਰਨਾਟਕ ਦਾ ਜਿਹੜਾ ਬਾਰਡਰ ਆ ਇੱਥੋਂ ਤਕਰੀਬਨ ਵੀ 20 ਕੁ ਕਿਲੋਮੀਟਰ ਤੇ ਆ। ਬੰਗਲੌਰ ਤੱਕ ਚੜ੍ਹਾਈਆਂ ਦਾ ਕਾਫਲਾ ਉਵੇਂ ਜਾਰੀ ਰਹਿਣਾ ਆਪਣੇ ਨਾਲ। ਤੇ 450 ਮੀਟਰ ਦੇ ਐਲੀਵੇਸ਼ਨ ਤੇ ਆਪਾਂ ਇਸ ਸਮੇਂ ਸਫ਼ਰ ਕਰ ਰਹੇ ਹਾਂ। ਧੰਨਵਾਦ ਬਾਈ। ਬੰਗਲੌਰ ਤੋਂ ਬਾਅਦ ਥੋੜਾ ਡਾਊਨ ਹੋਣਾ ਸ਼ੁਰੂ ਹੋ ਜਾਂਦਾ, ਪਰ ਉਦੋਂ ਤੱਕ ਆਪਾਂ ਨੂੰ ਚੜ੍ਹਾਈਆਂ ਚੜ੍ਹਨੀਆਂ ਹੀ ਪੈਣੀਆਂ ਨੇ।
ਮੈਨੂੰ ਆਸਾਂ ਸੀਗੀਆਂ ਸਾਊਥ ਕੋਲੋਂ ਬਹੁਤ ਜ਼ਿਆਦਾ। ਮੈਨੂੰ ਆਏਂ ਸੀ, ਮੈਂ ਕਿਹਾ ਚਲੋ ਸਾਊਥ ਸੋਹਣਾ ਹੋਊਗਾ, ਪਰ ਹਾਲੇ ਤੱਕ ਤਾਂ ਸਾਰਾ ਕੁਝ ਮਿਕਸ ਹੀ ਚੱਲੀ ਜਾਂਦਾ। MP ਵੀ ਸੇਮ ਹੀ ਆ, ਮਹਾਰਾਸ਼ਟਰ ਵੀ ਸੇਮ ਹੀ ਸੀਗਾ ਤੇ ਆਂਧਰਾ ਵੀ ਥੋੜ੍ਹਾ ਵਧੀਆ ਲੱਗਿਆ ਮੈਨੂੰ ਏਰੀਆ ਪੱਖੋਂ, ਲੋਕਾਂ ਵੱਲੋਂ ਨਹੀਂ, ਏਰੀਆ ਪੱਖੋਂ ਮੈਨੂੰ ਵਧੀਆ ਲੱਗਿਆ। ਇੱਥੋਂ ਦੀ ਮਾੜੀ ਗੱਲ ਮੈਨੂੰ ਇਹ ਲੱਗੀ, ਇਹਨਾਂ ਨੂੰ ਲੋਕਾਂ ਨੂੰ ਹਿੰਦੀ ਆਉਂਦੀ ਪਰ ਬੋਲ ਨਹੀਂ ਰਹੇ ਆਪਣੇ ਨਾਲ। ਸੋ ਤਮਿਲ ਦੇ ਵਿੱਚ ਜਮ੍ਹਾਂ ਹੀ ਨਹੀਂ ਹੋਣੀ ਇਹ ਚੀਜ਼, ਪਰ ਕਰ ਲਾਂਗੇ ਬ੍ਰੋ, we will manage. ਘਰੋਂ ਨਿਕਲਿਆ ਤਾਂ ਕਰਨਾ ਹੀ ਪੈਣਾ। ਇੱਧਰਲੇ ਪਾਸੇ ਨਾ ਮੈਂ ਇੱਕ ਚੀਜ਼ ਦੇਖ ਰਿਹਾ ਕੱਲ੍ਹ ਪਰਸੋਂ ਦੀ, ਪਹਿਲਾਂ ਦੀ ਵੀ ਦੇਖੀ ਆ, ਇਰਾਨੀ ਚਾਹ ਬਹੁਤ ਵੇਚਦੇ ਨੇ ਯਾਰ। ਇਰਾਨ ਦੇ ਬਾਹਲੇ ਫੈਨ ਆ ਲੱਗਦਾ, ਉਧਰਲੇ ਪਾਸੇ ਆਏ ਹੋਏ ਲੱਗਦੇ ਇੱਧਰਲੇ ਲੋਕ। ਇਰਾਨੀ ਚਾਹ, ਇੱਕ ਤੇ ਇਟਾਲੀਅਨ ਚਾਹ ਲਿਖੀ ਬੈਠੇ ਸੀਗੇ ਇਹ। ਹੁਣ ਪਤਾ ਨਹੀਂ ਇਟਾਲੀਅਨ ਉਧਰਲੀ ਸੀਗੀ ਕਿ ਇਹਨਾਂ ਦੀ ਇਟਾਲੀਅਨ ਕੋਈ ਵੱਖਰੀ ਹੋਣੀ ਆ, ਪਰ ਪੀਤੀ ਨਹੀਂ। ਮੈਂ ਕਿਹਾ ਪਤਾ ਨਹੀਂ ਕਿਹੋ ਜਿਹੀ ਹੋਣੀ ਆ, ਆਪਾਂ ਆਪਦੀ ਚਾਹ ਪੀ ਲਈਦੀ ਆ ਹਲੇ। ਤਮਿਲ ਦੇ ਵਿੱਚ ਜਾ ਕੇ ਤਾਂ ਫਿਰ ਆਪਣਾ ਮੇਰੇ ਹਿਸਾਬ ਨਾਲ ਵੀ ਮੁਸ਼ਕਲ ਹੋ ਜਾਣਾ। ਨਵਾਂ ਟਰਾਈ ਕਰਾਂਗੇ ਹੁਣ ਨਵੀਂ ਸਟੇਟ 'ਚ। ਅੱਜ ਆਪਾਂ ਵੜ ਜਾਣਾ, ਕਰਨਾਟਕ ਰਹਿ ਗਿਆ ਇੱਥੋਂ ਮੇਰੇ ਹਿਸਾਬ ਨਾਲ 15 ਕਿਲੋਮੀਟਰ ਸਾਰੇ ਹੀ ਬਾਬਿਓ। ਸੋਹਣਾ ਏਰੀਆ ਫਿਲਹਾਲ। ਚਿੱਤ ਤਾਂ ਕਰਦਾ ਰੁਮਾਲ ਲਾਹ ਲਈਏ ਮੱਥੇ ਤੋਂ, ਪਰ ਯਾਰ ਧੁੱਪ ਬਹੁਤ ਆ, ਰੰਗ ਰੁੰਗ ਜੇ ਪਹਿਲਾਂ ਹੀ ਬਦਲੀ ਬੈਠੇ ਆ। ਇੱਧਰਲੇ ਪਾਸੇ ਖੇਤੀ ਦੇ ਸੋਹਣੇ ਨਮੂਨੇ ਪੇਸ਼ ਕਰ ਰਹੇ ਨੇ। ਵੀ ਜਿਵੇਂ ਜਿਵੇਂ ਏਰੀਆ ਬਦਲਦਾ, ਵੱਖਰੇ ਲੋਕ, ਵੱਖਰੇ ਢੰਗ ਹਰੇਕ ਕੰਮ ਕਰਨ ਦੇ, ਵੱਖਰੇ ਤੌਰ ਤਰੀਕੇ ਹਰੇਕ ਚੀਜ਼ ਦੇ। ਸੋ ਇਦਾਂ ਹੀ ਬਦਲਦੇ ਰਹਿੰਦੇ ਨੇ। ਹਾਏ ਬ੍ਰੋ, ਮੂਹਰਲਾ ਕੈਮਰਾ ਬ੍ਰਦਰ, ਉਹਦੇ ਭਾਣੇ ਕਿਤੇ ਮਗਰਲਾ ਕੈਮਰਾ ਚਲਾ, ਇਹ ਹੱਥ ਖੜੇ ਕਰੀ ਜਾਂਦਾ। ਮਾਫੀ ਚਾਹੁੰਦਾ ਛੋਟੇ ਵੀਰ। ਆਪਾਂ ਵੀ ਚਾਹ ਪੀਂਦੇ ਆ ਹੁਣ ਜਾ ਕੇ, ਸਿੱਧਾ ਕਰਨਾਟਕ ਵਾਲੀ ਚਾਹ ਪੀਵਾਂਗੇ ਮਿੱਤਰੋ ਅੱਜ। ਆਂਧਰਾ ਵਾਲੀ ਚਾਹ ਪੀ ਲਈ ਆਪਾਂ ਤਿੰਨ ਕੁ ਦਿਨ। ਫਿਲਹਾਲ ਚੜ੍ਹਾਈਆਂ ਦਾ ਕਾਫਲੇ ਆਪਣੇ ਨਾਲ ਨਾਲ ਚੱਲ ਰਹੇ ਨੇ, ਬੰਗਲੌਰ ਤੱਕ ਹੀ ਚੱਲਣਗੇ। ਜਿਹੜੀ ਜਗ੍ਹਾ ਤੇ ਆਪਾਂ ਇਸ ਸਮੇਂ ਖੜੇ ਆ ਦੋਸਤੋ, ਜਮਾਂ ਹੀ ਉੱਜੜੇ ਹੋਏ, ਜਿਵੇਂ ਰੇਗਿਸਤਾਨ ਜਾਂ ਰਾਜਸਥਾਨ ਦੇ ਜਦੋਂ ਆਪਾਂ ਗੰਗਾ ਨਗਰ ਵਾਲੀ ਸਾਈਡ ਤੋਂ ਉਧਰਲੇ ਉੱਜੜੇ ਇਲਾਕੇ ਆ ਨਾ, ਆ ਵੀ ਉਦਾਂ ਦਾ ਸਿਸਟਮ ਹੀ ਹੈ ਕੁਝ। ਤੇ ਦੋ ਤਿੰਨ ਢਾਬੇ ਜਿਹੇ ਬਣੇ ਆ ਜਿਵੇਂ ਜਮਾਂ ਹੀ ਵੀ ਦੇ ਏਰੀਏ ਨੇ, ਜਿਵੇਂ ਕਿਸੇ ਸਮੇਂ ਦੇ ਵਿੱਚ ਲੁੱਟ ਖੋਹ ਹੋਈ ਹੁੰਦੀ ਕਿਸੇ ਰਾਜੇ ਵੱਲੋਂ, ਉਹ ਜਿਵੇਂ ਪਰਜਾ ਛੱਡ ਕੇ ਭੱਜ ਜਾਂਦੀ ਹੈ ਨਾ ਪਿੰਡ, ਜਮਾਂ ਹੀ ਉਦਾਂ ਦੇ ਏਰੀਏ ਨੇ ਇਹ ਵੀ। ਦਰਖਤ ਦਰੁਖਤ ਵੀ ਘੱਟ ਹੀ ਨੇ, ਦੂਰ ਦੂਰ ਤੱਕ ਪਹਾੜ ਹੀ ਪਹਾੜ ਨੇ ਬਾਈ। ਜਿਵੇਂ ਲਦਾਖ ਵਾਲੇ ਪਾਸੇ ਆਪਾਂ ਦੇਖੇ ਹੋਣੇ, ਤੁਸੀਂ ਕਿਤੇ ਦੇਖੇ ਹੋਣ ਵੀਡੀਓ ਆਪਣੀਆਂ, ਲਦਾਖ ਦੇ ਵਿੱਚ ਵੀ ਲੰਮਾ ਸਮਾਂ ਐਂ ਚੱਲਦੇ ਰਹੇ ਪਹਾੜ ਪਹੂੜ ਜੇ।
ਪਰ ਉੱਥੋਂ ਵਾਲੇ ਪਹਾੜ ਸੀ ਜਿਹੜੇ, ਉਹ ਵੱਖਰੇ ਸੀਗੇ, ਇੱਥੋਂ ਵਾਲੇ ਵੱਖਰੇ ਨੇ। ਇੱਥੋਂ ਵਾਲੀਆਂ ਪਹਾੜੀਆਂ, ਉੱਥੋਂ ਵਾਲੇ ਪਹਾੜ ਸੀਗੇ। ਬਸ ਜਿਹੜੀਆਂ ਚੜ੍ਹਾਈਆਂ ਵਾ, ਉਹ ਤੰਗ ਕਰਦੀਆਂ ਇੱਥੋਂ ਵਾਲੀਆਂ। ਹੁਣ ਕਰਨਾਟਕ ਵੜ ਜਾਂਗੇ ਆਪਾਂ 10 ਕੁ ਕਿਲੋਮੀਟਰ ਤੇ ਆ ਕੇ, ਤੇ ਦੇਖਦੇ ਹਾਂ ਵੀ ਕਰਨਾਟਕ ਦਾ ਮਾਹੌਲ ਕੀ ਕਹਿੰਦਾ। ਪਹਿਲੀ ਚਾਹ ਸਵੇਰ ਵਾਲੀ ਆਪਾਂ ਕਰਨਾਟਕ 'ਚ ਚੱਲ ਕੇ ਪੀਵਾਂਗੇ ਹੁਣ। ਢਾਬੇ ਤਾਂ ਮਿਲ ਰਹੇ ਆ, ਪਰ ਹਾਲੇ ਮੈਨੂੰ ਆਇਆ ਵੀ ਟੱਪ ਜੀਏ ਕੇਰਾਂ ਆਂਧਰਾ ਪ੍ਰਦੇਸ਼ ਅੱਜ, ਇਹਨੂੰ ਫਤਿਹ ਬੁਲਾ ਦਈਏ। ਟਰੱਕ ਬਾਹਲੇ ਜਾਂਦੇ ਆ, ਤਾਂ ਕਰਕੇ ਰੌਲਾ ਜਿਹਾ ਟਰੱਕਾਂ ਦਾ ਬਾਹਲਾ, ਤਾਂ ਮੈਂ ਰੁਕ ਜਾਂਦਾ ਬਾਈ, ਹੋਰ ਨਹੀਂ ਗੱਲ ਕੋਈ। ਤੇ ਇੱਧਰ ਮਗਰਲੀ ਸਾਈਡ ਵੀ ਦੂਰ ਦੂਰ ਤੱਕ ਸਾਰਾ ਉਜਾੜ ਹੀ ਪਿਆ ਹੋਇਆ, ਨਾ ਤਾਂ ਖੇਤੀ ਹੁੰਦੀ ਹੈ ਇੱਥੇ, ਨਾਲ ਦਾ ਕੋਈ ਇੰਡਸਟਰੀਅਲ ਏਰੀਆ ਹੀ ਹੈਗਾ ਇੱਥੇ, ਉਹ ਸਾਰਾ ਮਗਰ ਲੰਘ ਗਿਆ ਜਿੰਨਾ ਸੀਗਾ ਅਨੰਤਪੁਰਮ ਤੋਂ ਪਿੱਛੇ। ਅਨੰਤਪੁਰਮ ਤੋਂ ਥੋੜ੍ਹਾ ਬਹੁਤਾ ਗਾਂਹ ਪਛਾਂ ਜੇ ਸੀਗਾ ਸਾਰਾ ਏਰੀਆ, ਤੁਸੀਂ ਕੱਲ੍ਹ ਦੇਖ ਹੀ ਲਿਆ ਹੋਣਾ ਵੀਡੀਓ ਦੇ ਵਿੱਚ। ਤੇ ਇਹ ਤਕਰੀਬਨ ਸਾਰਾ ਹੀ ਸੁੰਨ ਸੁਨਾਈ ਆ ਬਈ, ਸ਼ਾਂਤੀ ਏਰੀਆ ਸਾਰਾ। ਤੇ ਬਾਂਦਰ ਬਹੁਤ ਨੇ ਯਾਰ, ਉਹ ਡਰ ਜਿਹਾ ਲੱਗਦਾ ਕਿਤੇ ਵੀ ਫੋਨ ਹੀ ਨਾ ਖੋਹ ਕੇ ਲੈਣਾ ਪੈ ਜੇ। ਆਹ ਝਾੜੀਆਂ ਜਿਹੀਆਂ ਬਣੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਲੁਕੇ ਹੁੰਦੇ ਆ, ਪਤਾ ਨਹੀਂ ਕਿੱਧਰੋਂ ਨਿਕਲ ਆਉਂਦੇ ਪੱਟੂ ਇਹ ਵੀ, ਉਸ ਹਿਸਾਬ ਨਾਲ ਧਿਆਨ ਜਿਹਾ ਰੱਖ ਕੇ ਤੁਰੇ ਜਾਈਦਾ ਹੌਲੀ। ਇਹ ਹੈ ਜੀ ਆਂਧਰਾ ਪ੍ਰਦੇਸ਼ ਦਾ ਲਾਸਟ ਪੰਪ, ਜਿੱਥੇ ਇਹ ਆਂਧਰਾ ਪ੍ਰਦੇਸ਼ ਆਪਣਾ ਖਤਮ ਹੋ ਜਾਂਦਾ। ਲੀਪਾਕਸ਼ੀ ਨੌਲੇਜ ਹੱਬ, ਕੋਈ ਪਲਾਜ਼ਾ ਵਗੈਰਾ ਬਣਿਆ ਹੋਣਾ, ਇਹ ਵੀ ਬੰਦ ਹੀ ਹੋ ਗਿਆ। ਤੇ ਸਾਹਮਣੇ ਜਿਹੜਾ ਟੋਲ ਆ, ਤੁਹਾਨੂੰ ਪਤਾ ਹੀ ਹੋਣਾ ਵੀ ਇਹ ਬਾਰਡਰ ਹੁੰਦੇ ਨੇ ਸਟੇਟਾਂ ਦੇ ਆਪਣੇ ਇੱਧਰ। ਤੇ ਉੱਤੇ ਚੱਲ ਕੇ ਬਣਾਉਂਦੇ ਆ ਇੱਕ ਸੋਹਣੀ ਜਿਹੀ ਵੀਡੀਓ ਫਿਰ। ਆਖਰੀ ਫਤਿਹ ਆਂਧਰਾ ਪ੍ਰਦੇਸ਼ ਨੂੰ ਕਹਿੰਦੇ ਆ ਤੇ ਕਰਨਾਟਕ ਨੂੰ ਕਹਿੰਦੇ ਆ ਹਾਏ ਹੈਲੋ। ਦੇਖਦੇ ਆ ਉੱਥੋਂ ਦਾ ਮਾਹੌਲ ਕਰਨਾਟਕ ਦਾ, ਰੋਟੀ ਪਾਣੀ ਛਕਦੇ ਆ ਫਿਰ। ਸ਼ਾਂਤ ਏਰੀਆ ਸਾਰਾ, ਸਿਰਫ ਟਰੱਕਾਂ ਦਾ ਰੌਲਾ, ਹੋਰ ਕੁਛ ਨਹੀਂ ਬਾਈ ਇੱਥੇ। ਸੁੰਨਸਾਨ ਜੁੜੇ ਹੋਏ ਰੋਡ ਬਸ। ਕਰਨਾਟਕ ਕਹਿੰਦਾ ਵੀ ਆ ਜਾਓ ਅੰਦਰ ਹੁਣ। ਮਿੱਤਰੋ, ਜਿਹੜਾ ਆਪਣੇ ਮਗਰ ਇਸ ਸਮੇਂ ਬੋਰਡ ਲੱਗਿਆ ਹੋਇਆ, ਇਹ ਆਹ ਆਂਧਰਾ ਪ੍ਰਦੇਸ਼ ਤੇ ਕਰਨਾਟਕ ਦਾ ਬਾਰਡਰ ਸਾਹਮਣੇ ਲਿਖਿਆ ਹੋਇਆ welcome to Andhra Pradesh. ਤੇ ਜਿਹੜਾ ਆਪਣੇ ਮਗਰ ਬੋਰਡ ਲੱਗਿਆ, ਇਹ ਕਹਿੰਦਾ ਜੀ welcome to Karnataka. ਆਪਾਂ ਜਮਾਂ ਸੈਂਟਰ 'ਚ ਖੜ੍ਹੇ ਹਾਂ, ਨਾ ਆਪਾਂ ਆਂਧਰਾ ਪ੍ਰਦੇਸ਼ ਦੇ ਹਿੱਸੇ 'ਚ ਹੁਣ, ਨਾ ਆਪਾਂ ਹੈਗੇ ਕਰਨਾਟਕ ਦੇ ਵਿੱਚ, ਆਪਾਂ ਖੜ੍ਹੇ ਹਾਂ ਮੱਧ ਰੇਖਾ ਦੇ ਵਿੱਚ। ਟਰੱਕ ਬਹੁਤ ਤੇਜ਼ ਆਉਂਦੇ ਆ, ਨਾਲ ਸਾਈਕਲ ਦਾ ਵੀ ਖਿਆਲ ਰੱਖਣਾ ਪੈਂਦਾ ਵੀ ਹੋਰ ਕਿਤੇ ਹਵਾ ਆਵੇ ਤੇ ਨਾਲ ਹੀ ਆਪਣਾ ਸਾਈਕਲ ਟਰੱਕ ਥੱਲੇ ਪਿਆ ਹੋਵੇ ਭਾਈ। ਸੋ ਬਹੁਤ ਸੋਹਣਾ ਸਫ਼ਰ ਰਿਹਾ ਬਾਈ ਆਂਧਰਾ ਪ੍ਰਦੇਸ਼ ਦਾ, ਸੋਹਣਾ ਲੱਗਿਆ ਮੈਨੂੰ ਮੌਸਮ ਆਂਧਰਾ ਦਾ। ਲੋਕ ਵੀ ਠੀਕ ਠਾਕ ਸੀਗੇ, ਵੱਧ ਘੱਟ ਨਾ ਗੱਲਬਾਤ ਕਿਸੇ ਨਾਲ ਕਰਨੀ ਨਾ ਵਾਸਤਾ, ਕਰਨੀ ਵੀ ਕਿੱਥੋਂ, ਉਹਨਾਂ ਨੂੰ ਨਾ ਭਾਸ਼ਾ ਆਪਣੀ ਆਉਂਦੀ, ਨਾ ਆਪਾਂ ਨੂੰ ਉਹਨਾਂ ਦੀ ਆਉਂਦੀ ਸੀ, ਤਾਂ ਕਰਕੇ। ਮੌਸਮ ਠੰਡਾ, ਹਵਾ ਬਹੁਤ ਤੇਜ਼ ਚੱਲਦੀ ਆ। ਹੁਣ ਰੋਟੀ ਪਾਣੀ ਛਕਦੇ ਆ, ਆਪਣੇ ਮਗਰ ਢਾਬੇ ਢੁੱਬੇ ਬਣੇ ਹੋਏ ਆ ਬਾਰਡਰ ਦੇ ਉੱਤੇ ਸਾਰੇ। ਉਧਰ ਆਂਧਰਾ 'ਚ ਆ ਗਏ, ਇੱਧਰੋਂ ਕਰਨਾਟਕ ਆ ਗਿਆ। ਤੇ ਚੱਲਦੇ ਆ ਹੁਣ ਅਗਲੇ ਰੂਟ ਦੇ ਉੱਤੇ ਫਿਰ ਚਾਹ ਪਾਣੀ ਛਕ ਕੇ। ਆਖਰੀ ਫਤਿਹ ਆ ਤੁਹਾਨੂੰ ਆਂਧਰਾ ਪ੍ਰਦੇਸ਼ ਵਾਲਿਓ, ਧੰਨਵਾਦ ਤੁਹਾਡਾ ਬਹੁਤ ਬਹੁਤ ਇੰਨਾ ਸਾਥ ਦੇਣ ਦੇ ਲਈ ਤੇ ਸਵਾਗਤ ਆ ਕਰਨਾਟਕ ਵੱਲੋਂ। ਚੱਲਦੇ ਆ ਮਿੱਤਰੋ, ਆ ਜਾਓ ਫਿਰ ਚੱਲੀਏ।
ਉਹ ਵੀ ਕਰਨਾਟਕ ਸ਼ਹਿਰ ਦੇ ਵਿੱਚ ਆ ਗਏ ਸਟੇਟ ਦੇ ਵਿੱਚ, ਤੇ ਪਤਾ ਨਹੀਂ ਕੀ ਖਾਧਾ ਇੱਥੋਂ ਹੁਣ। ਪਹਿਲੀ ਚਾਹ ਸਵਾਦ ਸੀ, ਮੈਂ ਕਿਹਾ ਚੱਲ ਚਾਹ ਇੱਕ ਹੋਰ ਪੀ ਲਈਏ। ਗਰਮੀ ਜਿਹੀ ਚੰਗੀ ਹੋ ਗਈ ਇੱਧਰਲੇ ਪਾਸੇ, ਮੈਂ ਆਂਧਰਾ ਟੱਪੇ ਆ, ਫੇਰ ਉਹੀ ਪਹਿਲਾਂ ਵਾਲਾ ਮਾਹੌਲ ਜਿਹਾ ਆ ਗਿਆ। ਚੱਲਦੇ ਆ ਹੁਣ, ਦੇਖਦੇ ਆ ਅੱਗੇ ਦਾ। ਚੜ੍ਹਾਈਆਂ ਬਹੁਤ ਆ ਫਿਲਹਾਲ ਤਾਂ ਰਾਹ ਦੇ ਵਿੱਚ। ਚਾਹ ਪਾਣੀ ਪੀ ਕੇ ਫਿੱਟ ਜਿਹੇ ਹੁੰਦੇ ਆ। ਕਿਵੇਂ ਆ ਜੀ ਸਾਰੇ, ਠੀਕ ਠਾਕ? ਕਰਨਾਟਕ ਦੇ ਵਿੱਚ ਬੈਠੇ ਆ ਤੇ ਪੂਰੀ ਤਸੱਲੀ ਕਰਾਤੀ ਗਰਮੀ ਨੇ ਧੁੱਪ ਨਾਲ। ਇੱਕ ਚੜ੍ਹਾਈ ਐਂ ਚੜ੍ਹਦੇ ਆ, ਫੇਰ ਐਂ ਆਉਂਦੀ ਆ, ਫੇਰ ਚੜ੍ਹਦੇ, ਫੇਰ ਐਂ ਚੱਲੀ ਜਾਂਦਾ ਮੇਰੇ ਹਿਸਾਬ ਨਾਲ ਮਗਰਲੇ 20 ਕਿਲੋਮੀਟਰ ਤੋਂ। ਤੇ ਜਮਾਂ ਤਸੱਲੀ ਕਰਾਤੀ ਜਮਾਂ। ਨਾ ਕੋਈ ਦਰਖਤ ਆ ਬਹਿਣ ਨੂੰ, ਨਾ ਵਾਸਤਾ ਕੁਛ, ਨਾ ਦਿਖਾਉਣ ਵਾਲਾ ਤਾਂ ਚਲੋ ਹੋਣਾ ਹੀ ਆ ਇੱਥੇ। ਜਮਾਂ ਜਮਾਂ ਬੱਸ ਹੋ ਗਈ ਅੱਜ ਤਾਂ, ਧੰਨ ਧੰਨ ਹੋ ਗਈ ਅੱਜ ਕਰਨਾਟਕ ਵਾਲੇ ਪਾਸੇ ਆ ਕੇ। ਵੀ ਕਹਿੰਦੇ ਬੰਗਲੌਰ ਤੱਕ ਐਂ ਰਾਹ ਜਾਂਦਾ ਪੂਰਾ, ਤਾਂ ਨੂੰ ਹੀ ਜਾਂਦਾ ਕਹਿੰਦੇ ਐਲੀਵੇਸ਼ਨ ਹੁਣ ਇਹ। ਕੱਲ੍ਹ 450 ਤੇ ਸੀਗੀ, ਅੱਜ 900 ਤੇ ਕੁਛ ਆ ਗਏ ਆ। ਤੁਸੀਂ ਆਪੇ ਹਿਸਾਬ ਲਾ ਸਕਦੇ ਹੋ, ਦੁੱਗਣਾ ਐਲੀਵੇਸ਼ਨ ਚੱਕਿਆ ਕੱਲ੍ਹ ਨਾਲੋਂ। ਇੰਨੀ ਕੁ ਚੜ੍ਹਾਈ ਤੇ ਆਪਾਂ ਚੜ੍ਹੇ ਆਏ ਆ। ਹੁਣ ਸਿਰ ਜਿਹਾ ਦੁਖਣ ਲੱਗ ਗਿਆ ਗਰਮੀ ਨਾਲ, ਧੁੱਪ 'ਚ ਇੰਨੀ ਕੜੀ ਧੁੱਪ ਨਾ ਕਰਨਾਟਕ ਵਾਲੀ, ਬਾਹਲੀ ਜ਼ਿਆਦੇ। ਨਾ ਬਾਹਲਾ ਕੁਝ ਖਾਣ ਪੀਣ ਨੂੰ ਹੈਗਾ ਤੇ ਵੱਖਰਾ ਜਿਹਾ ਕੁਛ ਹੀ ਆ। ਦੇਖਦੇ ਆ ਕੀ ਬਣਦਾ ਅੱਜ। ਸਾਰੀ ਮੇਰੇ ਹਿਸਾਬ ਨਾਲ ਹਲੇ 60 ਕੁ ਕਿਲੋਮੀਟਰ ਆਪਾਂ ਆਏ ਆ ਹਲੇ ਤੱਕ ਤਾਂ। ਦੇਖਦੇ ਜੇ ਤਾਂ ਮਾੜੀ ਮੋਟੀ ਢਾਹ ਢੂਲ ਮਿਲ ਜੇ ਕਿਤੇ ਧੁੱਪ ਜਿਹੀ ਘੜੀ ਤੋਂ, ਫੇਰ ਤਾਂ ਵਾਟ ਕੱਢ ਲਾਂਗੇ, ਨਹੀਂ ਫਿਰ ਲਾ ਦਾਂਗੇ ਪੰਪ ਤੇ। ਹੋਰ ਕੀ ਕਰ ਸਕਦੇ ਆ ਬਾਈ ਅੱਜ। ਇੰਨੇ ਦਿਨਾਂ ਦੀ ਵਾਟ ਜਿਹੜੀ ਕੱਢੀ ਅੱਜ, ਸਾਹ ਲੈ ਲਾਂਗੇ ਪੂਰਾ ਟਾਈਮ ਨਾਲ ਫਿਰ। ਇਹੀ ਕਰ ਸਕਦੇ ਹਾਂ ਅੰਤ ਨੂੰ ਤਾਂ ਹੁਣ ਆਪਾਂ। 6 ਕੁ ਵਜੇ ਤੱਕ ਚਲਾਵਾਂਗੇ ਸਾਈਕਲ ਦਾ, ਪਰ ਉਹੀ ਪਰ ਬਾਹਲਾ ਨਹੀਂ ਖਿੱਚ ਸਕਦੇ ਹੁਣ, ਬੱਸ ਹੋ ਗਈ ਕੇਰਾਂ ਦਾ। ਬਾਕੀ ਦੇਖਦੇ ਹਾਂ ਜੇ ਕੋਈ ਥਾਂ ਟਿਕਾਣਾ ਚਾਹ ਪਾਣੀ ਲਗਾ ਮਿਲ ਗਿਆ ਤਾਂ ਚਾਹ ਪਾਣੀ ਪੀਨੇ ਪਹਿਲਾਂ ਕਿਤੇ ਚੱਲ ਕੇ ਯਾਰ, ਨਹੀਂ ਤਾਂ ਇਹ ਤਾਂ ਲੈ ਕੇ ਬਹਿਣਗੇ ਆਪਾਂ ਨੂੰ ਕਰਨਾਟਕ ਵਾਲੇ ਤਾਂ। ਇਹ ਤਾਂ ਸਾਰਾ ਸਫ਼ਰ ਆਪਾਂ ਕਰੀ ਬੈਠੇ ਆ ਫਿਰ ਤਾਂ ਮੇਰੇ ਹਿਸਾਬ ਨਾਲ। ਜੈ ਜੀ ਚੜ੍ਹਾਈ ਇੱਧਰਲੇ ਪਾਸੇ ਵਾਲੀ।
ਦੋਸਤੋ, ਜਿਹੜਾ ਤੁਸੀਂ ਇਸ ਸਮੇਂ ਮੇਰੇ ਸਾਹਮਣੇ ਦਾ ਦ੍ਰਿਸ਼ ਦੇਖ ਰਹੇ ਆ, ਇਹ ਮਗਰ ਕੋਈ ਹੋਟਲ ਵਗੈਰਾ ਹੋਣਾ ਤੇ ਇਹ ਸਾਰਾ ਹੀ ਏਰੀਆ ਜਿੰਨਾ ਤੁਸੀਂ ਦੇਖ ਰਹੇ ਆ, ਸਾਰਾ ਇਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਇਹ। ਇਹਦੇ ਮਗਰ ਦਾ ਮੈਂ ਇਤਿਹਾਸ ਥੋੜ੍ਹਾ ਬਹੁਤਾ ਦੇਖਿਆ ਸੀਗਾ ਲੱਭ ਕੇ, ਪਰ ਮੈਨੂੰ ਕੁਛ ਲੱਭਿਆ ਨਹੀਂ। ਤੇ ਆਹ ਆ ਗਈ ਇਹਦੀ ਸਾਹਮਣੇ ਐਂਟਰੀ ਆ ਗਈ, ਤੇ ਇੱਥੇ ਵੀ ਮੇਰੇ ਹਿਸਾਬ ਨਾਲ ਹੋਟਲ ਵਗੈਰਾ ਦਾ ਕੋਈ ਸਿਸਟਮ ਬਣਿਆ ਹੋਣਾ। ਆਹ ਸਾਹਮਣੇ ਗੇਟ ਲੱਗਿਆ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਆ। ਤੇ ਸਾਰੇ ਪਾਸੇ ਪਾਣੀ ਦੇ ਨਾਲ ਘਿਰਿਆ ਹੋਇਆ ਇਹ ਏਰੀਆ, ਦਰਖਤ ਵਿੱਚ ਡੁੱਬੇ ਹੋਏ ਨੇ ਤੇ ਗੇਟ ਵੀ ਮੇਰੇ ਹਿਸਾਬ ਨਾਲ ਬਾਹਲਾ ਨਹੀਂ ਤਾਂ 10 ਫੁੱਟ ਦਾ ਹੋਣਾ ਇਹ ਸਾਰਾ ਦਾ ਸਾਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਤੇ ਥੋੜ੍ਹਾ ਬਹੁਤਾ ਹਿੱਸਾ ਉੱਤੋਂ ਬਚਿਆ ਹੋਇਆ। ਤੇ ਜਾਂ ਤਾਂ ਇਹ ਪਾਣੀ ਦੀ ਮਾਰ ਦੇ ਨਾਲ ਹੋਇਆ ਹੋਇਆ ਜਾਂ ਇਹ ਥੋੜ੍ਹਾ ਬਹੁਤਾ ਦਬਿਆ ਹੋਣਾ ਥਾਂ ਬਾਅਦ 'ਚੋਂ, ਇਹ ਇੱਦਾਂ ਦਾ ਕੋਈ ਸੀਨ ਇੱਥੇ ਹੋਇਆ ਹੋਣਾ। ਤੁਹਾਨੂੰ ਇੱਕ ਘਰ ਹੋਰ ਦਿਖਾ ਦਿੰਦਾ, ਤੁਸੀਂ ਮੇਰੇ ਸਾਹਮਣੇ ਇੱਕ ਹੋਰ ਕਮਰਾ ਦੇਖ ਸਕਦੇ ਆ, ਕਮਰਾ ਕਿ ਘਰ ਕਹਿ ਸਕਦੇ ਆ। ਇਹ ਵੀ ਬਾਈ ਜੀ ਪਾਣੀ ਦੀ ਮਾਰ ਹੇਠ ਆਇਆ ਹੋਇਆ ਸਾਰਾ ਏਰੀਆ।
ਹੁਣ ਇਹਦੇ ਮਗਰ ਦਾ ਇਤਿਹਾਸ ਆਪਾਂ ਨੂੰ ਪਤਾ ਨਹੀਂ ਕੀ ਹੋਇਆ ਹੋਣਾ, ਕੀ ਘਟਨਾ ਵਾਪਰੀ ਹੋਣੀ ਇੱਥੇ, ਪਰ ਜਿਨ੍ਹਾਂ ਨੇ ਬਣਾਇਆ ਉਹ ਕੁਛ ਨਾ ਕੁਛ ਸੋਚ ਕੇ ਤਾਂ ਅਕਸਰ ਬਣਾਏ ਹੋਣਾ ਉਹ ਵੇਲਿਆਂ ਦੇ ਵਿੱਚ, ਪਰ ਮੁੜ ਕੇ ਇਹਦਾ ਕੀ ਸਿੱਟਾ ਨਿਕਲਿਆ ਉਹ ਤੁਹਾਡੇ ਸਾਹਮਣੇ ਆ। ਸੋ ਆਹ ਵੀ ਇੱਥੇ ਕੋਈ ਕਮਰਾ ਰਹਿਣ ਦਾ ਬਣਾਇਆ ਹੋਣਾ ਬਸੇਰਾ, ਸਾਰਾ ਹੀ ਪਾਣੀ ਥੱਲੇ ਆਇਆ ਹੋਇਆ ਇਹ। ਇਹ ਸਾਰਾ ਦਰਿਆ ਵਾਲਾ ਜਿਹੜਾ ਪਾਣੀ ਦੀ ਮਾਰ ਦੇ ਨਾਲ ਏਰੀਆ ਪਾਣੀ ਹੇਠਾਂ ਆ ਗਿਆ ਬਾਈ ਸਾਰਾ ਇਹ। ਦਿਨ ਢਲਣ ਦੇ ਨਾਲ ਸ਼ਾਮ ਦਾ ਨਜ਼ਾਰਾ ਕੁਛ ਇੱਦਾਂ ਦਾ ਬਣ ਜਾਂਦਾ ਹੌਲੀ ਹੌਲੀ। ਜਿਹੜਾ ਸੂਰਜ ਆਪਣੇ ਦੁਪਹਿਰੇ 12 ਕੁ ਵਜੇ ਨੂੰ ਮੱਥੇ 'ਤੇ ਆਇਆ ਹੁੰਦਾ, ਹੌਲੀ ਹੌਲੀ ਸਮਾਂ ਪੈਣ ਦੇ ਨਾਲ ਇਹ ਥੱਲੇ ਆਉਂਦਾ ਜਾਂਦਾ ਅਤੇ ਇਹਨੇ ਆਸੇ ਪਾਸੇ ਦੇ ਨਾਰੀਅਲ ਦੇ ਦਰਖਤ ਤੁਸੀਂ ਸਾਰੇ ਰਾਹ ਹੀ ਦੇਖੇ ਹੋਣੇ ਮੇਰੇ ਹਿਸਾਬ ਨਾਲ ਤਾਂ।
ਲਓ ਜੀ, ਕਰਦੇ ਕਰਾਉਂਦੇ ਸਮਾਂ ਸ਼ਾਮ ਦੇ 7:30 ਵਜੇ ਦਾ ਹੋ ਗਿਆ ਤੇ ਅੱਜ ਦਾ ਸਫ਼ਰ ਬਣ ਗਿਆ ਕੋਈ 90-95 ਕਿਲੋਮੀਟਰ ਦਾ। ਪਤਾ ਨਹੀਂ ਕਿਹੜੇ ਹਿਸਾਬ ਨਾਲ 90-95 ਕੱਢੇ, ਪਰ ਜਿਹੜੇ ਹਿਸਾਬ ਨਾਲ ਚੜ੍ਹਾਈਆਂ ਸੀ ਨਾ ਅੱਜ ਦੀਆਂ ਵੀ, ਐਂ ਜਾ ਕੇ ਫੇਰ ਥੱਲੇ ਡਾਊਨ ਜਾ ਕੇ ਫੇਰ ਤਾਂ ਜਾ ਕੇ ਫੇਰ ਆਹ ਸਾਰੀ ਦਿਹਾੜੀ ਮੇਰੇ ਹਿਸਾਬ ਨਾਲ ਵੀ ਮੈਂ ਜਿਉਂ ਕਰਨਾਟਕ ਵਾਲਾ ਬਾਰਡਰ ਟੱਪਿਆ, ਆਂਧਰਾ ਆਪਾਂ ਟੱਪ ਕੇ ਕਰਨਾਟਕ ਵਾਲੇ ਪਾਸੇ ਆਏ ਸੀਗੇ, ਵੀ ਮੈਂ ਨਹੀਂ ਕਿ ਰਾਹ ਦੇਖਿਆ ਹੋਣਾ ਵੀ ਜਿਹੜਾ 1 ਕਿਲੋਮੀਟਰ ਤੱਕ ਵੀ ਸਿੱਧਾ ਰਾਹ ਗਿਆ ਹੋਵੇ। ਮੇਰੇ ਹਿਸਾਬ ਨਾਲ ਕੋਈ ਰਾਹ ਨਹੀਂ ਸਿੱਧਾ ਗਿਆ। ਉੱਤੋਂ ਗਰਮੀ ਇੰਨੀ ਕੁ ਜ਼ਿਆਦਾ, ਜਿਵੇਂ ਆਂਧਰਾ ਦਾ ਬਾਰਡਰ ਟੱਪੇ ਸਾਰਾ ਕੁਝ ਹੀ ਚੇਂਜ, ਕਲਾਈਮੈਕਸ ਹੀ ਬਦਲ ਗਿਆ ਸਾਰਾ ਯਾਰ ਮੇਰੇ ਹਿਸਾਬ ਨਾਲ ਵੀ। ਠੰਡਾ ਮੌਸਮ ਵਧੀਆ ਨਜ਼ਾਰਾ ਬਣਿਆ ਹੋਇਆ ਸੀ ਆਂਧਰਾ ਦੇ ਵਿੱਚ ਤਾਂ, ਜਦੋਂ ਕਰਨਾਟਕ 'ਚ ਐਂਟਰੀ ਕੀਤੀ ਗਰਮੀ ਨੇ ਬੁਰਾ ਹਾਲ ਕਰਤਾ ਬਈ ਅੱਜ ਤਾਂ। ਤੁਸੀਂ ਹਾਲ ਮੇਰੇ ਦੇਖ ਹੀ ਸਕਦੇ ਗਰਮੀ ਦੇ ਵਿੱਚ। ਉਹ ਤਾਂ ਸ਼ਾਮ ਨੂੰ ਮਾੜੀ ਜਿਹੀ ਵਾਟ ਖਿੱਚੀ ਗਈ ਜਦੋਂ 3:30 4 ਵਜੇ ਤੋਂ ਬਾਅਦ, ਨਹੀਂ ਤਾਂ ਮੇਰੇ ਹਿਸਾਬ ਨਾਲ ਵੀ 60 ਕੁ ਕਿਲੋਮੀਟਰ ਹੀ ਬਣਦੀ ਸੀਗੀ। ਲਾਸਟ ਵਾਲੀ ਸ਼ਾਮ ਨੂੰ ਚੰਗੀ ਵਾਟ ਨਿਕਲ ਜਾਂਦੀ ਆ, ਉਹ ਆਸਰਾ ਜਿਹਾ ਕਰ ਜਾਂਦੀ ਹੈ ਬਸ ਸਫ਼ਰ ਆਪਣੇ ਨੂੰ। ਇੱਥੋਂ ਰਹਿ ਗਿਆ ਤਕਰੀਬਨ ਕੋਈ 650 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਆਪਣਾ ਕੰਨਿਆਕੁਮਾਰੀ ਤੱਕ ਦਾ। ਅਤੇ ਦਿਨ ਬਚੇ ਆ ਮੇਰੇ ਹਿਸਾਬ ਨਾਲ 10 ਬਚੇ ਆ ਸ਼ਾਇਦ ਨਵੇਂ ਸਾਲ ਨੂੰ। ਅਤੇ ਆਸ ਆ ਵੀ ਲਾ ਦਾਂਗੇ ਖਿੱਚ ਕੇ। ਮੈਨੂੰ ਐਂ ਸੀ ਚਲੋ ਮੈਂ ਕਿਹਾ ਸ਼ਾਇਦ ਕਰਨਾਟਕ ਦੇ ਵਿੱਚ ਕੁਛ ਹੋਵੇ ਦਿਖਾਉਣ ਵਾਲਾ, ਪਰ ਮੈਨੂੰ ਦਿਸਿਆ ਹੀ ਨਹੀਂ, ਦਿਸਣਾ ਵੀ ਕੀ ਸੀਗਾ। ਪਰ ਵਧੀਆ ਮਗਰੋਂ ਤੁਰੇ ਆਉਂਦੇ ਸੀਗੇ, ਚੜ੍ਹਾਈਆਂ ਨੇ ਹੀ ਉਲਝਾਤਾ। ਉਹ ਮੈਨੂੰ ਸਮਝ ਨਹੀਂ ਲੱਗੀ ਵੀ ਕੀ ਕਰਨਾ ਕੀ ਨਹੀਂ ਕਰਨਾ। ਫਿਰ ਮੈਨੂੰ ਜੋ ਦਿਸਿਆ ਉਨਾ ਕੁ ਬਣਾ ਲਿਆ, ਤੁਹਾਡੇ ਸਾਹਮਣੇ ਪੇਸ਼ ਕਰਤਾ। ਦੇਖਦੇ ਹਾਂ ਵੀ 2 ਦਿਨਾਂ ਦਾ ਅਪਲੋਡ ਕਰਨਾ ਕਿ ਇੱਕ ਦਿਨ ਦਾ ਅੱਜ ਵਾਲਾ ਸਾਰਾ ਇੱਕ ਕਰ ਦਈਏ। ਧੰਨਵਾਦ ਤੁਹਾਡਾ ਬਹੁਤ ਬਹੁਤ, ਜੇ ਦੇਖਣਾ ਆ ਬਾਈ ਤੁਸੀਂ ਸਾਰੀ ਵੀਡੀਓ ਤਾਂ ਧੰਨਵਾਦੀ ਹਾਂ ਤੁਹਾਡਾ ਬਹੁਤ ਬਹੁਤ। ਚੜ੍ਹਾਈਆਂ ਨੇ ਉਲਝਾਲੇ ਵਾਲੇ ਅੱਜ ਯਾਰ, ਬੱਸ ਨਹੀਂ ਚੱਲਿਆ, ਕਿਉਂਕਿ ਮੈਂ ਤੁਹਾਡੇ ਸਾਹਮਣੇ ਅੱਜ ਸਵੇਰੇ 5:30 ਵਜੇ ਉੱਠ ਖੜਿਆ ਸੀਗਾ ਸਵੇਰੇ। ਮੈਂ ਤਾਂ ਪੂਰੇ ਉਸ ਹਿਸਾਬ ਨਾਲ ਮੈਂ ਕਿਹਾ ਵੀ ਅੱਜ ਕੰਮ ਖਿੱਚ ਕੇ ਰੱਖਾਂਗੇ, ਪਰ ਜਿਉਂ ਟੱਪੇ ਆਂਧਰਾ ਬਾਈ ਜੀ ਉਹਨਾਂ ਨੂੰ 40 ਕੁ ਕਿਲੋਮੀਟਰ ਪਹਿਲੀ ਸੌਖੀ ਕੱਢੀ ਮੇਰੇ ਹਿਸਾਬ ਨਾਲ ਆਪਾਂ, 40 ਟੱਪ ਕੇ ਤਾਂ ਮੁੜ ਕੇ ਤਾਂ ਫਿਰ ਧੰਨ ਧੰਨ ਹੀ ਹੋ ਗਈ ਅੱਜ ਤਾਂ, ਕਿਆ ਬਾਤਾਂ ਹੀ ਹੋ ਗਈਆਂ। ਤੇ ਰੋਟੀ ਪ੍ਰਸ਼ਾਦ, ਰੋਟੀ ਆਪਾਂ ਲਏ ਸੀਗੇ ਇੱਥੋਂ, ਢਾਬਾ ਜਿਹਾ ਬਣਿਆ ਸੀਗਾ, ਉਹ ਖਾਵਾਂਗੇ ਰੁਕ ਕੇ ਹੁਣ। ਮੈਂ ਕਿਹਾ ਚੱਲ ਇੱਕ ਵਲੋਗ ਦੀ ਸਮਾਪਤੀ ਕਰਦੇ ਹਾਂ, ਮੁੜ ਕੇ ਦਿਮਾਗ 'ਚ ਨਾ ਨਿਕਲੇ। ਠੀਕ ਹੈ ਜੀ, ਤੁਹਾਨੂੰ ਹੁਣ ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।